ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੰਟੀਨਿਊਟੀ 'ਚ ਸਿੱਖਾਂ ਦੀ ਗੱਲ ਕਰ ਰਹੇ ਹਾਂ। ਸਿੱਖਾਂ ਦੇ ਜਿਹੜੀ ਹੁਣ ਮਸਲਾ ਛਿੜਿਆ ਹੋਇਆ ਅਕਾਲ ਤਖਤ ਸਾਹਿਬ ਤੇ, ਜਿਹੜੀ ਇੱਕ ਅਕਾਲੀ ਸੁਧਾਰ ਲਹਿਰ ਨੇ ਜਿਹੜੀ ਇੱਕ ਲੈਟਰ ਦਿੱਤੀ ਸੀ ਵੀ ਅਸੀਂ ਜ਼ਿੰਮੇਵਾਰ ਹਾਂ, ਵੀ ਇਹ ਸਾਰਾ ਕੁਝ ਜਿਹੜਾ ਹੋਇਆ ਉਹਦੇ ਲਈ ਵੀ ਜਿਹੜੇ ਵੀ ਕੋਈ ਸਜ਼ਾ ਲਾਉਣੀ ਚਾਹਣਗੇ, ਵੀ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦੇ ਹਾਂ ਵੀ ਉਹ ਲਾਈ ਜਾਵੇ। ਹੁਣ ਕੱਲਾ ਕੱਲਾ ਇਸ ਗੱਲ ਤੋਂ ਮੁੱਕਰੀ ਜਾ ਰਿਹਾ ਵੀ ਮੈਂ ਨਹੀਂ ਜ਼ਿੰਮੇਵਾਰ, ਸਾਡੀ ਤਾਂ ਸਹੀ ਨਹੀਂ ਸੀ। ਜਿਹੜੇ ਹੁਣ ਬੀਬੀ ਜਗੀਰ ਕੌਰ ਜੀ ਨੇ ਚਿੱਠੀ ਲਿਖੀ ਹੈ, ਜਗੀਰ ਕੌਰ ਜੀ ਨੇ ਅੱਧੀਆਂ ਵਿਪਤਾਵਾਂ ਦਾ ਕਾਰਨ ਬਾਦਲਾਂ ਤੇ ਬੀਬੀ ਜਗੀਰ ਕੌਰ ਹੈ। ਜਗੀਰ ਕੌਰ ਪ੍ਰਧਾਨ ਬਣਾਤੀ ਗਈ, ਜਦ ਕਿ ਇਹਨਾਂ ਤੇ ਉਦੋਂ ਇਲਜ਼ਾਮ ਲੱਗਿਆ ਹੋਇਆ ਸੀ ਬੇਟੀ ਨੂੰ ਕਤਲ ਕਰਨ ਦਾ। ਉਹ ਐਡਾ ਵੱਡਾ ਇਲਜ਼ਾਮ ਸੀ ਜਿਹਦੇ ਕਰਕੇ ਸੰਗਤਾਂ 'ਚ ਬਾਦਲਾਂ ਦੇ ਖਿਲਾਫ ਇੱਕ ਰੋਸ ਗਿਆ ਵੀ ਇਹੋ ਜਿਹੀ ਲੇਡੀ ਨੂੰ ਪ੍ਰਧਾਨ ਬਣਾਤਾ। ਉਦੋਂ ਲਿਫਾਫਾ ਕਲਚਰ ਇਹਨਾਂ ਨੂੰ ਵਧੀਆ ਲੱਗਦਾ ਸੀ ਕਿਉਂਕਿ ਇਹਨਾਂ ਦਾ ਨਾਮ ਵਿੱਚੋਂ ਨਿਕਲਦਾ ਸੀ। ਜਦ ਇਹਨਾਂ ਦਾ ਨਾਮ ਨਹੀਂ ਵਿੱਚੋਂ ਨਿਕਲਿਆ, ਉਦੋਂ ਲਿਫਾਫਾ ਕਲਚਰ ਮਾੜਾ ਲੱਗਣ ਲੱਗ ਗਿਆ। ਹਰੇਕ ਕੋਈ ਇਹੀ ਤਾਕ 'ਚ ਹੈ ਵੀ ਹੁਣ ਅਕਾਲੀ ਦਲ ਤਾਂ ਗਿਆ, ਅਸੀਂ ਬੀਜੇਪੀ ਤੋਂ ਕਿਵੇਂ ਸਹੂਲਤਾਂ ਲੈ ਕੇ ਕਿਵੇਂ ਵਧੀਆ ਆਪਦੇ ਆਪ ਨੂੰ ਐਸਟੈਬਲਿਸ਼ ਕਰ ਲਈਏ, ਦੁਬਾਰਾ ਇਹ ਗੱਲ ਦੇ ਵਿੱਚ ਅਸੀਂ ਉੱਪਰ ਹਾਈਲਾਈਟ ਹੋ ਜਾਈਏ। ਪਰ ਕੋਈ ਕੁਦਰਤ ਵੀ ਗੁਰੂ ਮਹਾਰਾਜ ਦਾ ਆਪਦਾ ਜਿਹੜਾ ਇਨਸਾਫ ਹੈ ਉਹ ਵੀ ਬਾਕੀ ਹੈ। ਇਹ ਨਹੀਂ ਹੈਗਾ ਜਦ ਤੁਹਾਨੂੰ ਤਾਕਤਾਂ ਮਿਲਣ ਤੁਸੀਂ ਆਪਦੇ ਲਈ ਕੰਮ ਕਰੀ ਜਾਓ, ਆਪਦੇ ਆਪ ਨੂੰ ਵੱਡਾ ਕਰੀ ਜਾਓ, ਤੇ ਜੇ ਕੋਈ ਹੋਰ ਨੂੰ ਮੌਕਾ ਮਿਲਦਾ ਹੈ ਤਾਂ ਉਹਦੀ ਮੁਖਾਲਫਤ ਕਰੋ। ਵੀ ਹਰੇਕ ਨੂੰ ਪਬਲਿਕ ਲਈ, ਸੁਸਾਇਟੀ ਲਈ ਕੰਮ ਕਰਨਾ ਚਾਹੀਦਾ, ਨਾ ਕਿ ਇਹਨਾਂ ਦੇ ਜਿੰਨੇ ਵੀ ਵਜ਼ੀਰ ਬਣੇ ਨੇ, ਇਹਨਾਂ ਨੇ ਦੇਖ ਲਓ, ਚਾਹੇ ਉਹ ਇਰੀਗੇਸ਼ਨ ਦੇ ਵਜ਼ੀਰ ਬਣੇ ਤਾਂ ਉਹਨਾਂ ਨੇ ਆਪਣੀਆਂ ਘਰ ਦੀਆਂ ਖਾਲਾਂ ਤੱਕ ਵੀ ਪੱਕੀਆਂ ਕਰਾ ਲਈਆਂ। ਪਰ ਜੇ ਕੋਈ ਹੋਰ ਨੂੰ ਮੌਕਾ ਮਿਲਦਾ ਤਾਂ ਉਹਦੀਆਂ ਇੰਨੀਆਂ ਬੁਰਾਈਆਂ ਗਿਣਾਉਂਦੇ ਨੇ ਵੀ ਇਹਦੇ ਜਿੰਨਾ ਤਾਂ ਕੋਈ ਵੀ ਬੇਈਮਾਨ ਨਹੀਂ। ਇਹ ਪਬਲਿਕ ਨੂੰ ਸਾਰਾ ਪਤਾ ਹੈ ਵੀ ਕੌਣ ਬੇਈਮਾਨ ਹੈ, ਕੌਣ ਨਹੀਂ। ਸੁਖਬੀਰ ਬਾਦਲ ਤੁਹਾਡੇ ਮਾੜੇ ਟਾਈਮ 'ਚ ਨਾਲ ਖੜਦਾ ਰਿਹਾ ਵੀ। ਮੇਰੀ ਆਪ ਜੀ ਅੱਗੇ, ਸਭ ਅੱਗੇ ਬੇਨਤੀ ਹੈ ਵੀ ਇਹੋ ਜਿਹੇ ਜਿਹੜੇ ਆਪਣੇ ਵਿੱਚ ਦਗਾਬਾਜ਼ ਨੇ ਉਹਨਾਂ ਨੂੰ ਪਛਾਣੋ ਤੇ ਸਿੱਖ ਪੰਥ ਨੂੰ ਤਕੜਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।